ਅ, ਵੱਡੀ ਗੱਡੀ ਛੋਟੇ ਬਜਟ ਦੇ ਵਿੱਚ, ਉਹ ਸੁਪਨਾ ਮਹਿੰਦਰਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਇਸ ਗੱਡੀ ਦੇ ਰਾਹੀਂ।
ਗਿਆ। ਸਰ, ਇਸ ਦੀ ਸਪੈਸ਼ਲਿਟੀ ਕੀ ਹੈ ਵੀ ਜੋ ਮਾਰਕੀਟ ਦੇ ਵਿੱਚ ਨਵਾਂ ਲੈ ਕੇ ਆ ਰਹੀ ਹੈ ਗੱਡੀ?
ਇਹ ਗੱਡੀ sir is totally a compact X U V segment the leader ਹੈ। ਸੋ ਉਹਦਾ ਕਾਰਨ ਕੀ ਹੈ? ਉਹ ਹੈਗੀ ਹੈ ਇਹਦੀ ਅਹ, ਇਹਦੇ ਫੀਚਰ ਔਰ ਦਾ ਗੁੱਡ ਪੁਆਇੰਟ is ਕਿ ਇਹ ਇੱਕ ਕੰਪੈਕਟ ਐਸਯੂਵੀ ਹੈ, ਜਿਹਦੇ ਨਾਲ ਕਿ ਤੁਹਾਨੂੰ S U V feel plus family car ਦੋਨਾਂ ਦਾ ਕੰਫਰਟ ਤੁਹਾਨੂੰ ਇਹ ਡਰਾਈਵ ਦੇਗੀ। ਅਹ, ਜੋ ਅੱਛੀ ਚੀਜ਼ਾਂ ਇੰਟਰੋਡਿਊਸ ਹੋਈਆਂ ਇਸ ਵੇਰੀਐਂਟ ਦੇ ਵਿੱਚ, ਉਹ ਹੈਗਾ ਕਿ ਇਹਦੇ ਵਿੱਚ ਡਿਊਲ ਟੋਨ ਰੂਫ ਜੋ ਆ ਗਈ ਹੈ, ਉਹ ਐਡ ਹੋ ਗਿਆ। ਸੋਲਾਂ ਇੰਚੀ ਦੇ ਅਹ, ਆਪਣੇ ਟਾਇਰ ਆ ਗਏ ਨੇ, ਇਨਫੋਸਿਸ ਸਿਸਟਮ ਹੈ, ਸਟੀਅਰਿੰਗ ਦੇ ਉੱਪਰ ਹੀ ਸਾਰੇ ਕੰਟਰੋਲਸ ਜੋ ਹੈ ਇੰਟਰੋਡਿਊਸ ਹੋ ਚੁੱਕੇ ਨੇ। ਸੋ ਇਹਦੀ ਜਿਹੜੀ ਸੇਫਟੀ ਹੈ, ਇਹਦੇ ਵਿੱਚ ਛੇ ਏਅਰ ਬੈਗ ਆ ਰਿਹਾ, ਠੀਕ ਹੈ। ਅਹ ਇਹਦੀ ਜਿਹੜੀ ਪ੍ਰਾਈਸਿੰਗ ਹੈ, ਉਹ ਅੱਠ ਲੱਖ ਚੁਰਾਨਵੇਂ ਹਜ਼ਾਰ ਤੋਂ ਸਟਾਰਟ ਹੋ ਰਹੀ ਹੈ।
ਅੱਜ ਜਿਹੜੀ ਅ, ਨਵੀਂ ਗੱਡੀ ਲਾਂਚ ਕੀਤੀ ਗਈ ਹੈ ਸਰ, ਇਸ ਦੀ ਸਪੈਸ਼ਲਿਟੀ ਕੀ ਹੈ ਵੀ ਜੋ ਮਾਰਕੀਟ ਦੇ ਵਿੱਚ ਨਵਾਂ ਲੈ ਕੇ ਆ ਰਹੀ ਹੈ ਗੱਡੀ?
ਆ ਸਰ, ਸਭ ਤੋਂ ਪਹਿਲਾਂ ਤਾਂ ਸਾਰੇ ਅ, ਲੁਧਿਆਣੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਪਲੱਸ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਨੋਵੈਲਟੀ ਮਹਿੰਦਰਾ ਦੇ ਸਾਊਥ ਸਿਟੀ ਸ਼ੋਰੂਮ ਦੇ ਵਿੱਚ ਆਏ ਤੇ ਆ ਕੇ ਬਹੁਤ ਪਿਆਰ ਦਿੱਤਾ। ਆ ਇਹ ਗੱਡੀ sir is totally a compact X U V segment the leader ਹੈ। ਸੋ ਉਹਦਾ ਕਾਰਨ ਕੀ ਹੈ? ਉਹ ਹੈਗੀ ਹੈ ਇਹਦੀ ਅ, ਇਹਦੇ ਫੀਚਰ, ਇਹਦੀ ਸੇਫਟੀ ਤੇ ਇਹਦਾ ਪ੍ਰਾਈਸਿੰਗ। ਸੋ ਇਹਦੀ ਜਿਹੜੀ ਸੇਫਟੀ ਹੈ, ਇਹਦੇ ਵਿੱਚ ਛੇ ਏਅਰ ਬੈਗ ਆ ਰਿਹਾ, ਠੀਕ ਹੈ। ਅ, ਇਹਦੀ ਜਿਹੜੀ ਪ੍ਰਾਈਸਿੰਗ ਹੈ, ਉਹ ਅੱਠ ਲੱਖ ਚੁਰਾਨਵੇਂ ਹਜ਼ਾਰ ਤੋਂ ਸਟਾਰਟ ਹੋ ਰਹੀ ਹੈ ਔਰ ਦਾ ਗੁੱਡ ਪੁਆਇੰਟ is ਕਿ ਇਹ ਇੱਕ ਕੰਪੈਕਟ ਐਸਯੂਵੀ ਹੈ, ਜਿਹਦੇ ਨਾਲ ਕਿ ਤੁਹਾਨੂੰ S U V feel plus family car ਦੋਨਾਂ ਦਾ ਕੰਫਰਟ ਤੁਹਾਨੂੰ ਇਹ ਡਰਾਈਵ ਦੇਗੀ। ਅ, ਜੋ ਅੱਛੀ ਚੀਜ਼ਾਂ ਇੰਟਰੋਡਿਊਸ ਹੋਈਆਂ ਇਸ ਵੇਰੀਐਂਟ ਦੇ ਵਿੱਚ, ਉਹ ਹੈਗਾ ਕਿ ਇਹਦੇ ਵਿੱਚ ਡਿਊਲ ਟੋਨ ਰੂਫ ਜੋ ਆ ਗਈ ਹੈ, ਉਹ ਐਡ ਹੋ ਗਿਆ। ਸੋਲਾਂ ਇੰਚੀ ਦੇ ਅ, ਆਪਣੇ ਟਾਇਰ ਆ ਗਏ ਨੇ, ਇਨਫੋਸਿਸ ਸਿਸਟਮ ਹੈ, ਸਟੀਅਰਿੰਗ ਦੇ ਉੱਪਰ ਹੀ ਸਾਰੇ ਕੰਟਰੋਲਸ ਜੋ ਹੈ ਇੰਟਰੋਡਿਊਸ ਹੋ ਚੁੱਕੇ ਨੇ। ਪਲੱਸ ਜੋ ਬੂਟ ਸਪੇਸ ਹੈ, ਉਹਦੀ ਬਹੁਤ ਵੱਧ ਗਈ ਹੈ। ਸੱਠ ਚਾਲੀ ਦੀ ਸੀਟ ਇਹਦੇ ਵਿੱਚ ਇੰਟਰੋਡਿਊਸ ਹੋ ਗਈ ਹੈ। ਤੋ it is again a very good ਨਾ loaded feature car with the price.
Sir, ਆਪਾਂ ਦੇਖਦੇ ਹਾਂ ਇਸ ਦਾ ਫੇਸ ਲਿਫਟ ਆਇਆ। ਪਹਿਲਾਂ ਲੋਕਾਂ ਨੇ ਗੱਡੀ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਥ੍ਰੀ ਐਕਸ ਨੂੰ ਤੇ ਉਸ ਟਾਈਮ ਇਸ ਦਾ ਰਿਵੈਕਸ ਜਿਹੜਾ ਕੀ ਹੈ ਫੇਸ ਲਿਫਟ ਆਇਆ, ਤਾਂ ਇਸ ਦੇ ਵਿੱਚ ਉਹ ਪੁਰਾਣੇ ਮਾਡਲ ਤੋਂ ਕੀ ਚੇਂਜਸ ਜ਼ਿਆਦਾ ਨੇ?
ਸਰ, ਸਭ ਤੋਂ ਪਹਿਲਾਂ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਡਿਊਲ ਟੋਨ ਜਿਹੜੀ ਹੈਗੀ ਹੈ ਰੂਫ ਆ ਗਈ, ਠੀਕ ਹੈ। ਇਹਦੇ ਵਿੱਚ ਦਸ ਇੰਚੀ ਦਾ ਉਹ ਆ ਗਿਆ ਆਪਣਾ ਇਨਫੋਟੇਨਮੈਂਟ ਸਿਸਟਮ ਆ ਗਿਆ, ਪਲੱਸ ਮਾਊਂਟਡ ਕੰਟਰੋਲਸ ਇਹਦੇ ਸਟੀਅਰਿੰਗ ਦੇ ਉੱਪਰ ਹੀ ਆ ਗਏ ਨੇ। ਸੱਠ ਚਾਲੀ ਦੀ ਅ, ਉਹ ਆ ਗਈ ਹੈ। ਇਹਦੇ ਵਿੱਚ L E D D R L lamps introduce ਹੋ ਗਏ ਨੇ, ਪਲੱਸ ਹੋਰ ਕਈ ਹੈ ਜੀ, ਜਿੱਦਾਂ ਸੱਠ ਚਾਲੀ ਦੀ ਸੀਟ ਦੱਸਿਆ ਤੁਹਾਨੂੰ ਮੈਂ ਆ ਗਿਆ, ਲੈਦਰ ਸੀਟਸ ਇਹਦੇ ਵਿੱਚ ਆ ਗਈਆਂ ਨੇ, D R L lights ਆ ਗਈਆਂ ਨੇ। So there are multiple features ਜੋ ਕਿ ਇਸ ਗੱਡੀ 'ਚ ਇੰਟਰੋਡਿਊਸ ਹੋਏ।
ਸਰ ਸਰ ਨੇ ਗੱਲ ਕਹੀ ਸੀ ਵੀ ਛੋਟਾ ਬਜਟ ਵੱਡੀ ਕਾਰ, ਤੇ ਅ, ਉਸ ਦੇ ਚੱਲਦੇ ਹੋਏ ਕੀ ਲੱਗਦਾ ਕਿ ਇੰਡੀਅਨ ਜਿਹੜੀ ਕਮਿਊਨਿਟੀ ਆ ਉਹਨੂੰ ਕਿਸ ਤਰੀਕੇ ਨਾਲ ਇਹ ਟੱਚ ਕਰੇਗੀ ਗੱਡੀ?
ਦੇਖੋ ਸਰ, ਇੱਕ ਆਪਾਂ ਜਿਸ ਤਰੀਕੇ ਨਾਲ ਇੰਡੀਆ ਦੇ ਵਿੱਚ ਜਿੱਦਾਂ ਗਰੋ ਕਰਦਾ ਪਿਆ, ਇਕਨੋਮੀ ਵੀ ਗਰੋ ਕਰਦੀ ਪਈ ਆ ਔਰ ਲੋਕਾਂ ਦਾ ਵੀ ਅਰਨਿੰਗਸ ਪੋਟੈਂਸ਼ੀਅਲ ਵੱਧ ਰਿਹਾ, so this car is very unique with the pricing. ਜਦੋਂ ਮੈਂ ਤੁਹਾਨੂੰ ਦੱਸਿਆ ਪ੍ਰਾਈਸਿੰਗ ਵਿਦ the safety, ਤਾਂ ਪ੍ਰਾਈਸਿੰਗ ਇਹਦਾ ਜਿਹੜਾ ਸਟਾਰਟ ਆ, ਉਹ ਅੱਠ ਲੱਖ ਚੁਰਾਨਵੇਂ ਹਜ਼ਾਰ ਤੋਂ ਸਟਾਰਟ ਹੈ ਕਿ you can enjoy this. ਸੋ ਇਸ ਸੈਗਮੈਂਟ ਦੇ ਵਿੱਚ ਕੋਈ ਵੀ ਗੱਡੀ ਅੱਠ ਲੱਖ ਚੁਰਾਨਵੇਂ ਹਜ਼ਾਰ ਤੋਂ ਸੈਗਮੈਂਟ ਨਹੀਂ ਇੰਟਰੋਡਿਊਸ ਹੋਈ ਵੀ। So this is one of the best car ਜੋ ਕਿ ਛੇ ਏਅਰ ਬੈਗ ਸਟੈਂਡਰਡ ਵੇਰੀਐਂਟ ਦੇ ਨਾਲ ਇੰਟਰੋਡਿਊਸ ਹੋ ਰਹੀ ਹੈ।
ਥ੍ਰੀ ਐਕਸਓ ਜਿਹੜਾ ਕੀ ਹੈ ਫੇਸ ਲਿਫਟ ਲਾਂਚ ਹੋਇਆ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇੰਡੀਅਨ ਫੈਮਿਲੀਜ਼ ਨੂੰ ਕਿਸ ਤਰੀਕੇ ਨਾਲ ਇਹ ਪਸੰਦ ਆਏਗੀ?
ਸਰ, ਮੈਂ ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਕਹਿਣਾ ਚਾਹੁੰਦਾ, ਸਤਿ ਸ਼੍ਰੀ ਅਕਾਲ ਸਭ ਨੂੰ।
ਸਭ ਤੋਂ ਪਹਿਲਾਂ ਸਰ, ਫੇਸਲਿਫਟ ਨਹੀਂ ਹੈ sir, it's a brand new vehicle, it's not a facelift. ਅਸੀਂ three X O ਦਾ ਨੇਮ ਜ਼ਰੂਰ ਜ਼ਰੂਰ ਕਰ ਰਹੇ ਹਾਂ, but this is not a facelift, it's a brand new vehicle and it's X U V three X O RevX.
Okay.
ਤੋ X U V three X O ਦੀ ਜਿਹੜੀ ਸਕਸੈਸ ਹੈ, ਉਹਦੀ ਬ੍ਰਾਂਡ ਲੈਗੇਸੀ ਨੂੰ ਕੰਟੀਨਿਊ ਕਰਨ ਵਾਸਤੇ RevX ਇੱਕ ਨਈ ਗੱਡੀ ਲਾਂਚ ਕੀਤੀ ਹੈ ਅਸੀਂ। ਐਂਡ ਜਿਹੜੀ ਸਰ ਇਹ ਬੇਸਿਕਲੀ ਇੱਕ ਫੈਮਿਲੀ ਕਾਰ ਹੈ। ਅਫੋਰਡੇਬਿਲਿਟੀ ਫੈਕਟਰ ਬਹੁਤ ਇੰਪੋਰਟੈਂਟ ਹੈ ਇਹਦੇ ਵਿੱਚ, because ਤੁਸੀਂ ਪਿਛਲੇ ਦਿਨਾਂ ਦੇਖਿਆ ਹੋਵੇਗਾ, ਮਹਿੰਦਰਾ ਨੇ ਜਿੰਨੀ ਗੱਡੀਆਂ ਲਾਂਚ ਕੀਤੀਆਂ ਨੇ, they have been around twenty lakh rupees, ਚਾਹੇ ਉਹ ਸਕਾਰਪੀਓ ਐਨ ਹੈ, ਚਾਹੇ ਉਹ ਆਪ ਜੀ ਦੀ ਅ, ਜਿਹੜੀ ਇਲੈਕਟ੍ਰਿਕ ਵਹੀਕਲਸ ਆਈਆਂ ਨੇ, X U V nine E and X U V B E V six, and this is that vehicle ਜਿਹੜੀ ਕਿ ਮਤਲਬ ਅਫੋਰਡੇਬਲ ਫੈਕਟਰ ਦੇ ਵਿੱਚ ਹੈ ਔਰ ਜਿਹੜੀ ਐਸਪੀਰੇਸ਼ਨਲ ਕਸਟਮਰ ਹੈ, ਜਿਹਨੂੰ ਕਿ ਮਤਲਬ ਇੱਕ ਲੋ ਬਜਟ ਦੇ ਵਿੱਚ ਵੱਡੀ ਕਾਰ ਦੀ ਇੱਕ ਫੀਲ ਲੈਣੀ ਹੈ, ਵੱਡੀ ਕਾਰ ਲੈਣੀ ਹੈ, ਉਹਨਾਂ ਵਾਸਤੇ ਇਹ ਗੱਡੀ ਸਪੈਸ਼ਲ ਫੈਸਟਿਵ ਨਜ਼ਰ ਨੂੰ ਦੇਖਦੇ ਹੋਏ ਲਾਂਚ ਕੀਤੀ ਗਈ ਹੈ। ਐਂਡ ਬੈਸਟ ਪਾਰਟ ਹੈ ਸਰ, ਸਟਾਈਲਿੰਗ ਬਹੁਤ ਅੱਛੀ ਹੈ, ਟੈਕਨੋਲੋਜੀ ਬਹੁਤ ਅੱਛੀ ਹੈ। ਤੁਸੀਂ ਮਹਿੰਦਰਾ ਦੀ ਟੈਕਨੋਲੋਜੀ ਨੂੰ ਦੇਖ ਰਹੇ ਹੋ।
ਸਰ, ਮਹਿੰਦਰਾ ਦਾ ਨਾ ਹਮੇਸ਼ਾ ਜਿਹੜੀ ਇੰਡੀਅਨ ਕਮਿਊਨਿਟੀ ਆ, ਉਹਦੇ ਨਾਲ ਬਹੁਤ ਪਿਆਰ ਰਹਿੰਦਾ ਹੈ। ਉਸ ਦੇ ਅਕੋਰਡਿੰਗ ਗੱਡੀ ਬਣਦੀ ਹੈ। ਤਾਂ ਇਸ ਵਾਰ ਆਪਾਂ ਦੇਖਦੇ ਹਾਂ ਵੀ ਕੰਪੈਕਟ ਐਸਯੂਵੀ ਦਾ ਅ, ਸ਼ੌਂਕ ਸਭ ਨੂੰ ਹੈ, ਤਾਂ ਉਸ ਦੇ ਪ੍ਰਾਈਸ ਸੈਗਮੈਂਟ ਜੋ ਗੱਡੀ ਲੈ ਲੈ ਕੇ ਆਉਂਦੀ ਹੈ, ਤਾਂ ਇਸ ਦੇ ਇਨਫੋਟੇਨਮੈਂਟ ਸਿਸਟਮ ਦੇ ਵਿੱਚ ਵੀ ਕੁਝ ਇੰਪਰੂਵਮੈਂਟਸ ਕੀਤੀਆਂ ਗਈਆਂ ਨੇ ਸਰ?
ਡੈਫੀਨਿਟਲੀ ਸਰ, ਬਹੁਤ ਇੰਪਰੂਵਮੈਂਟ ਕੀਤੀਆਂ ਗਈਆਂ ਨੇ and infotainment system, touch screen infotainment system ਦਿੱਤਾ ਗਿਆ ਹੈ ਐਂਡ ਬ੍ਰਾਂਡਡ ਇਨਫੋਟੇਨਮੈਂਟ ਸਿਸਟਮ ਹੈ। ਐਂਡ ਸਭ ਤੋਂ ਵੱਡੀ ਗੱਲ ਹੈ sir, styling, features, technology, everybody knows it, but ਜੋ ਪ੍ਰਾਈਸਿੰਗ ਹੈ, that is great. And ਮਤਲਬ ਅੱਠ ਲੱਖ ਚੁਰਾਨਵੇਂ ਹਜ਼ਾਰ, ਅੱਠ ਲੱਖ ਚੁਰਾਨਵੇਂ ਹਜ਼ਾਰ ਰੁਪਏ ਤੋਂ ਗੱਡੀ ਸਟਾਰਟ ਹੈ। ਐਂਡ I think ਜਿਹੜੀ ਇੱਕ ਆਮ ਬੰਦੇ ਦਾ ਸੁਪਨਾ ਹੁੰਦਾ ਹੈ ਅ, ਵੱਡੀ ਗੱਡੀ ਛੋਟੇ ਬਜਟ ਦੇ ਵਿੱਚ, ਉਹ ਸੁਪਨਾ ਮਹਿੰਦਰਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਇਸ ਗੱਡੀ ਦੇ ਰਾਹੀਂ ਜੀ।
ਤਾਂ ਸਰ, ਇਸ ਦੇ ਵੇਰੀਐਂਟਸ ਕਿੰਨੇ ਹੋਣਗੇ ਟੋਟਲ, ਜੇਕਰ ਗੱਲ ਕਰੀਏ ਤਾਂ?
ਦੇਖੋ, ਇਹਦੇ ਚ ਪੈਟਰੋਲ, ਡੀਜ਼ਲ ਦੋਨੋਂ ਗੱਡੀਆਂ ਅਵੇਲੇਬਲ ਨੇ, ਆਟੋਮੈਟਿਕ ਐਂਡ ਮੈਨੂਅਲ ਟਰਾਂਸਮਿਸ਼ਨ ਦੋਨੋਂ ਅਵੇਲੇਬਲ ਹੈ ਐਂਡ ਇੱਕ ਸੈਗਮੈਂਟ ਦੇ ਵਿੱਚ ਅਬਾਊਟ ਚਾਰ ਤੋਂ ਪੰਜ ਵੇਰੀਐਂਟਸ ਨੇ, depending on various features and everything, sir.
ਤੇ ਸਰ, ਇਸ ਦੀ ਬੁਕਿੰਗ ਕਿੱਦਾਂ ਤੋਂ ਸਟਾਰਟ ਹੋਏਗੀ ਸਰ?
ਸਰ, ਬੁਕਿੰਗ ਸਾਡੀ ਅੱਜ ਤੋਂ ਸਟਾਰਟਡ ਹੈ and delivery, sir, within next ten to fifteen days start ਹੋ ਜਾਏਗੀ and the response has been great, enormous, and we did not anticipate ਕਿ ਸਾਨੂੰ ਇੰਨੀ ਰਿਸਪੌਂਸ ਮਿਲੇਗੀ।
ਹੂੰ ਤੇ delivery?
ਉਹ ਰਿਸਪੌਂਸ ਸਾਨੂੰ ਮਿਲ ਰਹੀ ਹੈ ਐਂਡ ਬੁਕਿੰਗਸ ਬਹੁਤ ਐਕਸੀਡ ਕਰ ਗਈਆਂ ਨੇ। ਐਂਡ ਮੈਂ ਚਾਹੁੰਦਾ ਕਿ ਜੇ ਕਿਉਂਕਿ ਪਹਿਲਾਂ we were expecting that we will be delivering the cars right away, there will not be any waiting period, but ਸਾਨੂੰ ਇੰਨੀ ਬੁਕਿੰਗਸ ਆ ਗਈਆਂ ਨੇ, there there will be a waiting period definitely. ਤੇ ਮੈਂ ਸਭ ਨੂੰ ਰਿਕੁਐਸਟ ਕਰਨਾ ਕਿ ਜੇ ਸਭ ਦੀ ਐਕਸਪੈਕਟੇਸ਼ਨ ਹੈਗੀ ਹੈ ਅ, ਗੱਡੀ ਨੂੰ ਲੈਣ ਦੀ, ਜੇ ਸਭ ਦੀ ਚਾਹ ਹੈਗੀ ਹੈ, please contact us immediately or visit any of our showrooms at South City or Dhandari Kalan or Malhar Road uh, for a test drive and book your car immediately so that festival ਦੇ ਵਿੱਚ ਤੁਹਾਡੇ ਕੋਲ ਨਵੀਂ ਕਾਰ ਹੋਵੇ ਜੀ।